BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਸਾਰੇ ਦੱਸਿਓ ਮੈਂ ਕਿਵੇਂ ਲੱਗ ਰਹੀ ਹਾਂ। ਅੱਜ ਮੇਰੀ ਗੁੱਤ ਦੇਖੋ ਪਹਿਲਾਂ, ਆ ਦੇਖੋ। ਅੱਜ ਮੈਨੂੰ ਆਪਣੀ ਗੁੱਤ ਦਾ ਇੰਨਾ ਚਾਅ ਆ, ਹਮੇਸ਼ਾ ਮੈਂ ਇੱਕੋ ਗੁੱਤ ਕਰਦੀ ਆ, ਅੱਜ ਮੈਂ ਅਲੱਗ ਸਟਾਈਲ ਕਰਿਆ ਗੁੱਤ ਦਾ, ਕਿਉਂਕਿ ਆਹ ਗੁੱਤ ਮੈਂ ਦੇਖੀ ਤੀ ਇੰਸਟਾਗ੍ਰਾਮ ਤੇ, ਤੇ ਉਹਦੀ ਤਰ੍ਹਾਂ ਹੀ ਕੀਤੀ ਆ। ਤੇ ਵਾਲ ਰਾਤ ਸਟ੍ਰੇਟ ਕੀਤੇ ਆ ਵੀ ਸਵੇਰੇ ਗੁੱਤ ਹੈ ਜਿਹੜੀ ਥੋੜੀ ਵਾਲ ਵੱਧ ਜਾਣਗੇ, ਲੰਬੇ ਹੋ ਜਾਣਗੇ। ਤੇ ਆਪਾਂ ਪਾ ਰਹੇ ਆ ਦੇਖੋ ਕਾਂਟੇ। ਤੇ ਜਿਹੜਾ ਮੈਂ ਪਿੱਛੇ ਤੁਹਾਨੂੰ ਇੱਕ ਵੀਡੀਓ 'ਚ ਗੱਲ ਕੀਤੀ ਸੀਗੀ ਵੀ ਅੱਜ ਮੈਂ ਕਿੱਥੇ ਚੱਲੀ ਹਾਂ ਨਾ, ਮੈਂ ਵੀ ਇਹ ਸਾਨੂੰ ਕੋਈ ਪ੍ਰੋਗਰਾਮ ਆ ਰਿਹਾ, ਤੇ ਉਹ ਹੈਗਾ ਅੱਜ ਪ੍ਰੋਗਰਾਮ ਜਿਹੜਾ ਮੇਰਾ ਪਾਪਾ ਹੈ, ਮਤਲਬ ਤਾਇਆ, ਉਹਨਾਂ ਦੀ ਵੱਡੀ ਕੁੜੀ ਨੇ ਕੋਠੀ ਪਾਈ ਆ ਤੇ ਉਹਨਾਂ ਦਾ ਕੰਮ ਹੋ ਗਿਆ ਸਾਰਾ ਕੰਪਲੀਟ। ਹੁਣ ਉਹਨਾਂ ਨੇ ਪਾਠ ਰਖਵਾਇਆ ਏ, ਅੱਜ ਹੈਗਾ ਭੋਗ, ਇਸ ਕਰਕੇ ਆਪਾਂ ਉੱਥੇ ਚੱਲੇ ਹਾਂ ਅੱਜ। ਉਹਨਾਂ ਨੇ ਸਾਰੇ ਮਤਲਬ ਰਿਸ਼ਤੇਦਾਰ ਵਧੀਆ ਪ੍ਰੋਗਰਾਮ ਕੀਤਾ ਹੋਇਆ, ਵਧੀਆ ਇਕੱਠ ਬੱਠ ਕੀਤਾ ਹੋਇਆ। ਸਾਰੇ ਕਰਦੇ ਆ ਜਿਵੇਂ ਹਨਾ, ਆਪਦੇ ਸਭ ਰਿਸ਼ਤੇਦਾਰਾਂ ਨੂੰ ਹੀ ਬੁਲਾਉਂਦੇ ਆ, ਭੈਣ ਭਾਈਆਂ ਨੂੰ ਬੁਲਾਉਂਦੇ ਆ। ਤਾਂ ਆਪਾਂ ਅੱਜ ਚੱਲੇ ਹਾਂ ਉੱਥੇ ਤੇ ਉਹਨਾਂ ਦੀ ਤੁਹਾਨੂੰ ਸਾਰੇ ਨਾਲ ਜਿੰਨੇ ਵੀ ਹੋਣਗੇ ਤੁਹਾਨੂੰ ਮੈਂ ਸਾਰਿਆਂ ਨੂੰ ਮਿਲਾਉਣ ਦੀ ਪੂਰੀ ਕੋਸ਼ਿਸ਼ ਕਰੂੰਗੀ। ਪਹਿਲਾਂ ਮੈਂ ਜਾਊਂਗੀ ਸੁਹਾਣੇ, ਕਿਉਂਕਿ ਮੈਨੂੰ ਪਹਿਲਾਂ ਹੀ ਰਮਨ ਨੇ ਉਹਨਾਂ ਨੇ ਪਾਪੇ ਉੱਤੇ ਕਹਿੰਦੇ ਵੀ ਆਪਾਂ ਇਕੱਠੇ ਜਾਵਾਂਗੇ, ਵੀ ਸਾਡੇ ਨਾਲ ਹੀ ਚੱਲਿਓ। ਮੈਂ ਕਿਹਾ ਠੀਕ ਆ। ਵੀ ਤਾਂ ਕਰਕੇ ਮੈਨੂੰ ਬਾਰ-ਬਾਰ ਫੋਨ ਆ ਰਹੇ ਆ ਵੀ ਆਪਾਂ ਇਕੱਠੇ ਹੀ ਜਾਣਾ ਏ, ਤੁਹਾਨੂੰ ਛੱਡ ਕੇ ਨਹੀਂ ਅਸੀਂ ਜਾਂਦੇ ਹੈਗੇ। ਚਲੋ ਮੈਂ ਕਿਹਾ ਠੀਕ ਆ, ਇਕੱਠੇ ਚੱਲਾਂਗੇ। ਕੁਛ ਉਹਨਾਂ ਦੇ ਘਰ ਨਾ ਅਸੀਂ ਪਹਿਲੀ ਵਾਰ, ਮੈਂ ਪਹਿਲੀ ਵਾਰ ਚੱਲੀ ਹਾਂ। ਮੈਂ ਜਦੋਂ ਉਹਨਾਂ ਦਾ ਪੁਰਾਣਾ ਘਰ ਤਾਂ ਉੱਥੇ ਤਾਂ ਮੈਂ ਜਾ ਆਈ ਸੀ, ਮੈਂ ਨਵੀਂ ਕੋਠੀ 'ਚ ਪਹਿਲੀ ਵਾਰ ਉਹਨਾਂ ਦੀ ਦੇਖਣ ਲੱਗੀ ਹਾਂ। ਜਿਵੇਂ ਜਿਵੇਂ ਮੈਂ ਦੇਖੂੰਗੀ ਤੁਹਾਨੂੰ ਵੀ ਦਿਖਾਉਂਦੀ ਜਾਊਂਗੀ। ਬਸ ਮੈਂ ਸਿਰਫ ਹਲਕੀ ਜਿਹੀ ਬਸ ਮਾੜਾ ਜਿਹਾ ਥੋੜੀ ਜਿਹੀ ਉਹ ਕਰੀ ਆ, ਵੀਡੀਓ 'ਚ ਦੇਖੀ ਆ, ਬਹੁਤ ਸੋਹਣੀ ਆ, ਬਹੁਤ ਜ਼ਿਆਦਾ ਸੋਹਣੀ ਆ। ਤੇ ਹੁਣ ਆਪਾਂ ਉੱਥੇ ਜਾ ਕੇ, ਹੁਣ ਮੈਂ ਆ ਦੇਖੋ, ਮੈਂ ਆਪਣੇ ਨਾ ਏਅਰਿੰਗਸ ਅੱਜ ਆ ਪਾ ਰਹੀ ਹਾਂ ਹਾਰ ਵਾਲੇ। ਤੇ ਪੂਰੀ ਤਰ੍ਹਾਂ ਆਪਾਂ ਤਿਆਰ ਹੋ ਕੇ ਜਾਂਦੇ ਹਾਂ, ਕਿਉਂਕਿ ਖੁਸ਼ੀ ਦਾ ਮੌਕਾ ਹੁੰਦਾ ਨਾ, ਪਾਠ ਆ ਉੱਪਰ ਤੇ ਹਨਾ ਨਵੀਂ ਕੋਠੀ ਦਾ ਖੁਲਵਾਇਆ, ਇਸ ਕਰਕੇ। ਇੱਕ ਤਾਂ ਗਰਮੀ ਬਹੁਤ ਜ਼ਿਆਦਾ ਹੈ ਤੇ ਜਿਹੜਾ ਮੇਰਾ ਸੂਟ ਆ ਨਾ, ਇਹ ਗਰਮੀ ਬਹੁਤ ਆਉਂਦੀ ਆ, ਪਰ ਕੋਈ ਗੱਲ ਨਹੀਂ, ਉਹਨਾਂ ਦੇ ਏਸੀ ਵਾਲੇ ਕਮਰੇ 'ਚ ਬੈਠੇ ਰਹਾਂਗੇ। ਵੀਡੀਓ ਵੀ ਤਾਂ ਬਣਾਉਣੀ ਪਊਗੀ, ਵੀਡੀਓ ਵੀ ਬਣਾਵਾਂਗੇ। ਚਲੋ ਜੀ, ਹੁਣ ਮੈਂ ਫਟਾਫਟ, ਸਾਰੇ ਰੈਡੀ ਹੋ ਗਏ। ਮੈਂ ਰਾਵੀ ਤੇ ਗੁੱਤ ਕਰਵਾ ਕੇ ਆਈ ਹਾਂ ਫਟਾਫਟ ਸਵੇਰੇ ਜਾ ਕੇ। ਮੈਂ ਕਿਹਾ ਮੇਰੀ ਗੁੱਤ ਕਰਦੀ। ਰਾਵੀ ਵੀ ਵਿਚਾਰੀ ਨੂੰ ਅੱਜ ਸਾਜਰੇ ਠਾਲਤਾ ਮੈਂ ਆਪਣੀ ਵਜ੍ਹਾ ਤੋਂ। ਮੈਂ ਤਾਂ ਚਲੋ ਰੋਜ਼ ਹੀ 5 ਵਜੇ ਉੱਠਦੀ ਹਾਂ, ਉਹ ਵੀ ਅੱਜ ਮੇਰੀ ਵਜ੍ਹਾ ਤੋਂ ਉੱਠਣਾ ਪੈ ਗਿਆ। ਹੁਣ ਫਟਾਫਟ ਤਿਆਰ ਹੋ ਕੇ ਜਾਈਏ ਤਾਂ ਕਿ ਟਾਈਮ ਸਿਰ, ਸਵੇਰੇ ਸਵੇਰੇ ਨਾ ਟ੍ਰੈਫਿਕ ਵੀ ਨਹੀਂ ਇੰਨੀ ਹੁੰਦੀ। ਮੈਨੂੰ ਸਾਰੇ ਦੱਸਿਓ ਵੀ ਮੈਂ ਕਿਸ ਮੇਰੀ ਲੁੱਕ ਆਹ ਸਾਰਾ ਸੋਹਣਾ ਲੱਗ ਰਿਹਾ, ਤਾਂ ਮੈਂ ਪੈਰਾਂ 'ਚ ਬੂਟ ਪਾਏ ਹੋਏ ਆ, ਵੀ ਮੈਂ ਸੋਹਣੀ ਲੱਗ ਰਹੀ ਹਾਂ, ਸਾਰੇ ਦੱਸਿਓ ਮੈਨੂੰ।
ਲਓ ਜੀ, ਆਪਾਂ ਚੱਲੇ ਹੁਣ। 7 ਫਿਰ ਵੀ 6:30 ਕਰਦਿਆਂ ਨੂੰ 7 ਦਾ ਟਾਈਮ ਹੋ ਗਿਆ। ਹੋਰ ਇਹਦੇ ਵਿੱਚ ਨਾ ਉੱਥੇ ਜਾ ਕੇ ਉੱਥੇ ਉਹਨਾਂ ਦੇ ਖੋਲ ਕੇ ਦਿਖਾਉਂਗੀ। ਮੈਂ ਨਾ ਦੋ ਚੀਜ਼ਾਂ ਉਹ ਕਰੀ ਤੀਆਂ, ਇੱਕ ਮੈਂ ਆਰਡਰ ਕਰੀ ਤੀ ਪਰ ਉਹ ਆਰਡਰ ਵਾਲੀ ਆਈ ਨਹੀਂ ਹੈਗੀ। ਹੁਣ ਜਿਹੜੀ ਆਹ ਵਾਲੀ ਆ ਆਹੀ ਲੈ ਕੇ ਚੱਲੀ ਆ, ਕਿਉਂਕਿ ਮੇਰੇ ਤੇ ਉਹ ਰਿਸੀਵ ਨਹੀਂ ਹੋਈ। ਮੈਂ ਉਦੋਂ ਨਾ ਜਿੰਦ ਉਹਨਾਂ ਦੇ ਬਰਥਡੇ ਤੇ ਚਲੇ ਗਈ ਤੇ ਉੱਥੇ ਮੇਰੇ ਉਦਣ ਫੋਨ ਆਈ ਗਿਆ ਆਈ ਗਿਆ, ਬਸ ਉਹਨਾਂ ਦਾ 1.5 ਘੰਟਾ ਫੋਨ ਆ ਕੇ ਉਹ ਚੀਜ਼ ਰਿਸੀਵ ਹੋਈ ਨਹੀਂ ਟਾਈਮ ਤੇ, ਫਿਰ ਉਹਨਾਂ ਨੇ ਕੈਂਸਲ ਕਰਤਾ ਆਰਡਰ। ਤਾਂ ਕਰਕੇ ਫਿਰ ਹੁਣ ਇੱਕੋ ਲੈ ਕੇ ਚੱਲੀ ਆ। ਪਹਿਲਾਂ ਦੋ ਕਰੀ ਤੀਆਂ ਕਿਉਂਕਿ ਪਹਿਲੀ ਵਾਰ ਚੱਲੀ ਤੀ ਨਾ, ਨਾਲੇ ਮੈਂ ਕਿਹਾ ਚੱਲ ਦੋ ਦੇ ਦੂੰਗੀ, ਨਵੀਂ ਕੋਠੀ ਆ। ਮੇਰਾ ਬਹੁਤ ਮਨ ਤਾਂ, ਫਿਰ ਦੂਈ ਆਈ ਹੋਈ ਨਹੀਂ। ਚਲੋ ਹੁਣ ਚੱਲੀਏ, ਲੇਟ ਹੋ ਗਿਆ। ਚਲੋ ਜੀ ਚੱਲੀਏ ਆਪਾਂ। ਚੱਲੀ ਹੋਈ ਤੂੰ ਗੱਡੀ 'ਚ ਬੈਠ ਬਈ, ਗਰਮੀ ਨਾਲ ਆ ਦੇਖੋ ਮੇਰਾ ਮੂੰਹ ਆ ਦੇਖਾ, ਗਰਮੀ ਨਾਲ ਭਿੱਜ ਗਿਆ। ਤਾਂ ਮੈਂ ਹੁਣ ਗੱਡੀ 'ਚ ਬਹਿ ਜਾ, ਆਪਾਂ ਕਿਉਂ ਬਾਹਰ ਗਰਮੀ 'ਚ ਭਿੱਜੀਏ, ਏਸੀ 'ਚ ਲਾ ਕੇ ਬੈਠ ਜਾਈਏ। ਚਲੋ ਜੀ, ਇੱਧਰ ਪਿੱਛੇ ਅੱਗੇ ਅਸੀਂ, ਪਿੱਛੇ ਪਿੱਛੇ ਮਾਸੀ ਹੋਣੀ ਵੀ ਪਿੱਛੇ ਪਿੱਛੇ ਆ ਗਏ। ਮੈਂ ਸਮਝੀ ਪਿੱਛੇ ਨੀਤੂ ਖੜੀ ਆ।
ਹੋਰ ਕਿਵੇਂ ਆ, ਠੀਕ ਆ?
ਵਧੀਆ ਵਧੀਆ। ਤੁਸੀਂ ਆ ਕੌਣ ਆ?
ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾ ਰਹੇ ਹਾਂ। ਗੁਰਵਿੰਦਰ ਤੇ ਬਾਅਦ ਚ ਕਰ
ਅੱਛਾ ਕੱਟ।
ਅਜੇ ਪਿੱਛੇ ਕੁੜੇ ਮੋੜ ਤਾਂ ਪਾ ਇਹਦਾ ਕੋਈ ਇਹਦਾ ਘਰੇ ਫੜੀ।
ਕਦੇ ਕਹਿੰਦੇ ਆ ਅਸੀਂ ਉੱਥੇ ਆ, ਕਦੇ
ਮੈਂ ਹੌਲੀ ਹੋ ਗਿਆ, ਮੈਂ ਕਿਹਾ ਚੱਲ ਪਿੱਛੇ ਆ ਜੇ, ਫਿਰ ਕਹਿੰਦੇ ਅਸੀਂ ਗਾਂ।
ਕਾਹਨੂੰ ਮੈਨੂੰ ਪਤਾ ਨਹੀਂ ਲੱਗਿਆ ਮਾਸੜ ਜੀ, ਮਾਸੜ ਨੂੰ ਤਾਂ ਮਿਲਣਾ। ਲਓ ਜੀ, ਅਸੀਂ ਆਪਣੇ ਟਿਕਾਣੇ ਤੇ ਪਹੁੰਚ ਗਏ, ਆਪਣੇ ਘਰ। ਅਸੀਂ ਨਾ ਅੱਜ ਦੂਜੇ ਰਸਤੇ ਨੂੰ ਆ ਗਏ, ਪਰ ਬੜੀ ਛੇਤੀ ਪਹੁੰਚ ਗਏ, ਸਾਹਮਣੇ ਹੋਮਲੈਂਡ ਦੇ ਕੋਲ ਨੂੰ ਆ ਗਏ। ਬੜੀ ਛੇਤੀ ਪਹੁੰਚ ਗਏ ਇੱਧਰ ਨੂੰ। ਅਸੀਂ ਆਪਣੇ ਭੁਲੇਖੇ ਗਲਤ ਰਸਤੇ ਪੈ ਗਏ, ਪਰ ਸਹੀ ਰਸਤੇ ਪਹੁੰਚਿਆ, ਘਰ ਦੇ ਸਾਹਮਣੇ ਹੀ ਆ ਗਏ ਜਮਾਂ ਹੀ। ਆ ਦੇਖੋ ਸਾਹਮਣੇ ਗੁਰਦੁਆਰਾ ਸਾਹਿਬ ਆ ਗਏ, ਸਿੰਘ ਸ਼ਹੀਦਾਂ।
ਹੁਣ ਸਿੱਧਾ ਹੀ ਜਾਣਾ।
ਇਹਦੇ ਪਿੱਛੇ ਹੀ ਘਰ ਕਰ ਰਹੀ ਆ। ਕਹਿੰਦੀ ਤੈਨੂੰ ਡੀਕ ਰਹੇ ਆ। ਮੈਂ ਕਿਹਾ ਕਿਆ ਕਰ ਰਹੇ ਆ, ਤਿਆਰ ਹੋ ਗਏ? ਕਹਿੰਦੀ ਨਾ ਬਸ ਤੈਨੂੰ ਡੀਕ ਰਹੇ ਆ। ਆਹ ਦੇਖ ਲਓ, ਚਾਦਰਾਂ ਸੈੱਟ ਕਰ ਰਹੀ ਆ ਇੱਧਰ।
ਸਵੇਰ ਦੇ ਢੀਕ ਰਹੇ ਤੈਨੂੰ 7 ਵਜੇ ਤੇ। ਅੱਛਾ।
ਆਹ ਦੇਖ ਲਓ, 7 ਵਜੇ ਤੇ ਡੀਕੀ ਜਾ ਰਹੇ ਆ, ਨਾਲੇ ਕੰਮ ਕਰੀ ਜਾ ਰਹੇ ਆ।
ਤੂੰ ਵੀ ਕਹਿ ਰਹੀ ਸੀ ਕਿ ਮੈਂ 7 ਵਜੇ ਨੂੰ ਪਹੁੰਚ ਜਾਣਾ।
ਰਿਸ਼ਤੇਦਾਰ ਆ ਰਹੇ।
ਰਿਸ਼ਤੇਦਾਰ ਆ ਰਹੇ ਆ ਸਾਰੇ।
ਰਿਸ਼ਤੇਦਾਰ ਫਿਰ ਉੱਥੇ ਡੀਕ ਲਾਂਗੇ। ਤੇ ਬੀਬੀ ਨੂੰ
ਕੁੜੀ ਆ ਰਹੇ ਰਿਸ਼ਤੇਦਾਰ ਤਾਂ ਮੇਰੀ ਬਣਾ ਦੇ।
ਉਧਰ ਵੀ ਰਮਨਾ ਵੀ ਤਿਆਰ ਹੋ ਗਿਆ, ਅਸੀਂ ਸਾਰੇ ਇਕੱਠੇ ਹੋ ਕੇ ਜਾਵਾਂਗੇ ਹੁਣ। ਮੈਂ ਆਪਣਾ ਟਾਈਮ ਸਿਰ ਪਹੁੰਚ ਗਈ। ਇੱਧਰ ਹਜੇ ਬਈ ਆਪਣੀ ਸੈਟਿੰਗ ਹੋ ਰਹੀ ਆ, ਦੇਖੋ ਜਸਪਾਲ ਦਾ ਗੱਡੀ 'ਤੇ ਬੈਠਾ ਹਜੇ
ਹਾਂ ਬੈਠਾ ਅੰਦਰ।
ਹੈ ਕਿੱਥੇ?
ਵੀ ਬੈਠੇ ਆ।
ਅੱਛਾ, ਅੰਦਰ ਆ ਗਿਆ।
ਬੰਦੇ ਵੀ ਨਹੀਂ ਦਿਖਦੇ ਤੁਹਾਡੇ ਤੇ।
ਬੀਬੀ ਕਹਿੰਦੀ ਬੰਦੇ ਨਹੀਂ ਦਿਖਦੇ ਨੂੰ।
ਆ ਦੇ ਗਗਨੀ, ਆ ਗਿਫਟ ਆਇਆ।
ਹਾਂ, ਆ ਬਰਥਡੇ ਆ ਨਾ ਹਰਮਨ ਦੇ ਬਰਥਡੇ ਦੇ ਗਿਫਟ ਆ ਦੇਖੋ।
ਹਾਂ, ਆ ਦੇ ਦੇਖ।
ਹਾਂ,
ਚੱਲਣਾ
ਕਿੰਨਾ ਸੋਹਣੀ, ਦੇਖੀ ਦੇਖੀ ਕਿੰਨੀ ਸੋਹਣੀ।
ਆ ਗਿਫਟ ਆਇਆ।
ਹਾਂ, ਹਾਂ, ਨਿਆਣਿਆਂ ਦੀ ਲੋਟਰੀ ਲੱਗ ਗਈ ਹੋਣੀ।
ਇੱਕ ਆ ਗਿਫਟ ਆਇਆ। ਆ ਚੱਕ ਚੁੰਨੀ ਪਾ। ਇੱਕ ਇਹ ਗਿਫਟ ਆਇਆ। ਇੱਕ ਗਿਫਟ ਆਇਆ।
ਆ ਦੇਖ ਝੋਲਾ ਭਰਿਆ ਪਿਆ ਗਿਫਟਾਂ ਦਾ। ਆ ਦੇਖੋ ਬਈ।
ਗਿਫਟ ਆਇਆ, ਦੇਖ ਲਾ।
ਇਹ ਸਾਰੇ ਨਾ ਪਰਸੋਂ ਹਰਮਨ ਦਾ ਜਨਮ ਦਿਨ ਤਾਂ ਸਾਰੇ ਉਹਨੂੰ ਸੁਸਾਇਟੀ ਵਾਲੇ ਜਿੰਨੇ ਵੀ ਇੱਥੇ ਆ ਸਾਰੇ ਉਹ ਦੇ ਕੇ ਗਏ ਆ ਸਾਰੇ।
ਗਗਨੇ ਉਸਨੂੰ ਦੇਖੀ ਉਹ ਸੈੱਟ ਵੀ ਹੋਣੇ ਹਰਮਨ।
ਦਿਖਾਉਂਗੇ।
ਹਰਮਨ ਨੂੰ ਹਰ ਨਿਮਰਤ ਨੂੰ ਤਾਂ ਚੋ ਚੜ ਗਿਆ ਹੁਣ ਨਾ ਰਮਨੇ। ਆ ਤਾਂ ਨਿਮਰਤ ਦੇ ਕੰਮ ਆ ਜਾਊਗਾ, ਨਿਮਰਤ ਦੇ ਕੰਮ ਆ ਜਾਊਗਾ। ਆ ਸੈੱਟ
ਓਕੇ।
ਆ ਸੈੱਟ। ਪਰਸੋਂ ਹਰਮਨ ਦਾ ਬਰਥਡੇ ਤਾਂ ਮੈਨੂੰ ਵੀ ਬਾਰ-ਬਾਰ ਫੋਨ ਆ ਰਹੇ ਤੇ ਵੀ ਆ ਜਾ ਆ ਜਾ ਆ ਜਾ, ਅੱਜ ਆਣਾ ਤਾਂ ਕਰਕੇ ਫਿਰ ਅਸੀਂ ਪਰਸੋਂ ਨਹੀਂ ਆ ਪਾਏ। ਹਾਂ ਸੋਹਣਾ ਹੀ। ਕਿੰਨੇ ਗਿਫਟ ਆ ਗਏ ਨਿਮਰ ਉਹਨੂੰ।
ਚਲੋ।
ਹਰਮਨ ਦਾ ਚੋ ਚੜ ਗਿਆ ਹੋਣਾ, ਨਿਮਰਤ ਨੂੰ ਉਹਤੇ ਜ਼ਿਆਦਾ ਚੜ ਗਿਆ ਹੋਣਾ।
ਉਹ ਹਜੇ ਕਿਆ ਬੱਚੇ ਨੂੰ ਪਤਾ ਉਹ ਹੈ ਵੀ ਚਲੋ।
ਹਾਂ ਨਿਆਣੇ ਨੂੰ ਗਿਫਟਾਂ ਦਾ ਹੀ ਚੋ ਹੁੰਦਾ। ਹੁਣ ਅਸੀਂ ਬਸ ਸਾਰੇ ਇਕੱਠੇ ਹੋ ਕੇ ਜਾਵਾਂਗੇ। ਬੀਬੀ ਵੀ ਤਿਆਰ ਹੈ ਇੱਧਰ, ਬੀਬੀ ਨੂੰ ਵੀ ਦਿਖਾ ਦੇ, ਤਿਆਰ ਆ ਬੀਬੀ ਵੀ।
ਦੋ ਗੱਡੀਆਂ, ਦੋ ਗੱਡੀਆਂ ਆ ਗਈਆਂ, ਦੋ ਹੋਰ ਆ ਰਹੀਆਂ।
ਪੰਜ ਛੇ ਗੱਡੀਆਂ ਹੋ ਜਾਣੀਆਂ, ਪੰਜ ਛੇ ਗੱਡੀਆਂ, ਸਾਰੇ ਇਕੱਠੇ ਜਾਵਾਂਗੇ।
ਦੇਖੋ ਤੂੰ ਹੀ ਤੇ ਪਾਸੇ ਹੋਰ ਤਾਂ ਸਾਰੇ ਇੱਧਰ ਏਰੀਆ ਮਾ ਕਰਾਲੀ ਦੇ ਆਲੇ ਦੁਆਲੇ।
ਮੈਂ ਦੂਰ ਤੀ, ਮੈਂ ਦੂਰ ਤੀ। 4 ਦਿਨ ਪਹਿਲਾਂ ਹੀ ਬੀਬੀ ਨੇ ਮੈਨੂੰ ਫੋਨ ਕਰਨੇ ਸ਼ੁਰੂ ਕਰਤੇ ਵੀ ਟਾਈਮ ਪਰ ਆ ਜੀ, ਟਾਈਮ ਪਰ ਆ ਜੀ। ਬੀਬੀ ਨੂੰ ਐ ਵੀ ਲੇਟ ਨਾ ਹੋ ਜਾਏ, ਦੂਰ ਹੈਗੀ। ਸਾਈਕਲ ਨੂੰ ਟਿਕਾਣੇ ਲਾਉਣ ਚੱਲਿਆ, ਪਿੱਛੇ ਲਾ ਕੇ ਆਊਗਾ ਨਾ, ਪਿੱਛੇ ਲਾ ਕੇ ਆਊਗਾ। ਆ ਜਾਓ, ਦੇਖੋ ਉਹ ਸਾਹਮਣੇ ਖੜੇ ਨੇ ਸ਼ੀਸ਼ੇ 'ਚ, ਹਜੇ ਵੀ ਨਿਕਲੇ ਨਹੀਂ, ਲਾਈਟਾਂ ਲੁੱਟਾਂ ਬੰਦ ਕਰਕੇ ਆਣਗੇ ਗੇਟ ਗੂਟ। ਹੁਣ ਅਸੀਂ ਚੱਲੇ, ਬਾਹਰ ਖੜੇ ਆ। ਮੀਂਹ ਦੇ ਮੌਸਮ ਨਾਲ ਨਾ ਕਿੰਨਾ ਸੋਹਣਾ ਬਾਹਰ ਹੋ ਗਿਆ। ਯੂਵੀ ਕਹਿੰਦਾ ਮੈਂ ਆਪਣੇ ਮਾਮੂ ਨਾਲ ਜਾਊਂਗਾ, ਮਾਮੂ ਦੀ ਗੱਡੀ 'ਚ ਬੈਠੂੰਗਾ। ਮੈਂ ਕਿਹਾ ਚੱਲ ਵਗ ਜਾ, ਬੀਬੀ ਸਾਡੇ ਨਾਲ ਬੈਠੂਗੀ। ਲੋ ਜੀ ਅਸੀਂ ਚੱਲੇ, ਮੀਂਹ ਵੀ ਦੁਬਾਰਾ ਆ ਗਿਆ। ਪਹਿਲਾਂ ਮੀਂਹ ਨਾ ਸਾਨੂੰ ਲੰਡਨ ਤੋਂ ਪਿੱਛੇ ਨਾ ਜ਼ਿਆਦੇ ਮੀਂਹ ਤਾਂ ਬੀਬੀ ਹੈ।
ਆ ਜਾਂਦੇ ਪਕੌੜੇ ਵਧੀਆ ਖਾ।
ਬੀਬੀ ਕਹਿੰਦੀ ਪਕੌੜਿਆਂ ਦੇ ਨਜ਼ਾਰੇ ਵਧੀਆ ਆਉਣਗੇ। ਜਾਣ ਅਸੀਂ ਨਾ ਭੁੱਖੇ ਬਣੇ ਆਏ ਆ ਕਿਉਂਕਿ ਅਸੀਂ ਉੱਥੇ ਜਾ ਕੇ ਨਾ ਪਕੌੜੇ ਛਕਾਂਗੇ, ਸਿੱਧੇ ਜਾ ਕੇ ਪਕੌੜਿਆਂ ਤੇ ਅਟੈਕ ਕਰਾਂਗੇ।
ਕਿੰਨਾ ਆ ਗਿਆ?
ਮੈਂ ਜੱਸੀ ਨੂੰ ਪੁੱਛਿਆ ਹੈ, ਮੈਂ ਕਿਹਾ ਜੱਸੀ ਕਿਆ ਕਰਿਆ ਚਾਹ ਚ? ਕਹਿੰਦੀ ਪਨੀਰ ਦੇ ਪਕੌੜੇ। ਮੈਂ ਕਿਹਾ ਬਸ ਇੱਥੇ ਚੁੱਪ ਕਰ ਜਾ ਬਸ। ਕਹਿੰਦੀ ਮੈਂ ਤਾਂ ਪਨੀਰ ਦੀ ਪਲੇਟ ਭਰੂੰਗਾ।
ਕਿਹੜੀ ਗੱਡੀ ਮੈਂ ਜਾਣਾ?
ਆਪਾਂ ਤਾਂ ਤੂੰ ਸਾਡੇ ਵਾਲੀ ਚ ਜਾਈ ਬੀਬੀ, ਯੂਵੀ ਕਹਿੰਦਾ ਮੈਂ ਮਾਮੇ ਵਾਲੀ ਗੱਡੀ 'ਚ ਬੈਠੂੰਗਾ।
ਖੁਸ਼ਬੂ ਆ।
ਉਰੀ ਨਾ ਖਾ ਲਈਏ,
ਹਨਾ।
ਉਰੇ ਤਾਂ ਖੁਸ਼ਬੂ ਹੀ ਖੁਸ਼ਬੂ ਚਾਰੇ ਪਾਸੇ ਸਵੇਰ ਦੇ ਲੈ ਗਏ।
ਅੱਛਾ, ਤੁਸੀਂ ਇੱਕ ਵਾਰ ਪਾ ਕੇ ਆਏ ਆ, ਜੇ ਜੂਬੀ ਨੇ ਪਟਕਾ ਉਹਨੇ ਉਹ ਪਾਈ।
ਅਸੀਂ ਤਾਂ ਆਪ ਅਚਾਨਕ ਨਾ, ਅਸੀਂ ਤਾਂ ਆਪ ਕਹਿ ਰਹੇ ਵੀ ਅਸੀਂ ਅਚਾਨਕ ਅੱਜ ਮੈਚਿੰਗ ਹੋ ਗਏ ਸਾਰੇ।
ਹੂੰ।
ਚਲੋ ਅਸੀਂ ਚੱਲੇ ਹੁਣ ਸਿੱਧਾ ਜਾ ਕੇ ਨਾ ਤੁਹਾਨੂੰ ਦੀਦੀ ਦੇ ਪਿੰਡ ਜਾ ਕੇ ਸਿੱਧਾ ਉੱਥੇ ਹੀ ਨਵੀਂ ਕੋਠੀ 'ਚ ਮਿਲਾਂਗੇ। ਗਿਆ ਸ਼ੁਰੂ ਹੋ ਬੈਠ ਗਿਆ ਇਹ ਵੀ ਮੈਨੂੰ ਪਤਾ ਕਿਆ ਕਹਿੰਦਾ ਉੱਥੇ, ਮੰਮਾ ਉਰੇ ਕੁਛ ਨਾ ਖਾਈ ਕਹਿੰਦਾ, ਘਰਾਂ ਜਸਪਾਲ ਨੂੰ ਚਾਹ ਦੇ ਕਹਿੰਦਾ ਮੈਂ ਉੱਥੇ ਖਾਊਂਗਾ। ਚਲੋ ਜੀ ਹੁਣ ਆਏ ਅਸੀਂ ਆਪਾਂ ਲੰਗਰ ਪਾਣੀ ਛਕਣ।
ਹਾਂ, ਨੇੜੇ ਰੱਖ। ਆਲੂ ਵਾਲੇ ਘਰੇ ਵੀ ਖਾਂਦੇ ਆ।
ਅੱਜ ਗਗਨੀ ਨੇ ਸਾਰੇ ਪਕੌੜੇ ਖਾ ਲੈਣੇ।
ਫਿਰ ਹੁਣ ਖਾਣੇ ਆਏ ਆ ਵੇ, ਹੋਰ ਕੀ ਕਰਨਾ ਹੈ?
ਕੱਲ ਕੀ ਨਾ ਕੁਛ ਨਹੀਂ ਖਾਇਆ ਗਗਨ ਨੇ, ਕਹਿੰਦੇ ਪਕੌੜੇ ਖਾਣੇ ਜਾ ਕੇ।
ਨਾ, ਕੱਲ ਖਾਈ ਤੀ ਰੋਟੀ ਮੈਂ।
ਨਹੀਂ ਖਾਈ।
ਹੋ ਮੈਂ ਪਾਗਲ ਆ, ਮੈਂ ਭੁੱਖੀ ਹੋਊਂਗੀ। ਮੈਂ ਤਾਂ ਬਸ ਇਹਨਾਂ ਬਾਰੇ ਪੁੱਛਿਆ ਤਾਂ ਵੀ ਆਹ ਹੈਗੇ ਆ।
ਪਨੀਰ ਕੇ ਪਕੌੜੇ ਭਰ ਲਈ ਗਗਨੀ ਨੇ ਪਲੇਟ।
ਗਰਮ ਆ ਗਏ, ਗਰਮ ਗਰਮ ਆ, ਗਰਮ ਲੈ ਲਓ। ਗਰਮ ਪਏ ਆ। ਆ ਇੱਧਰ ਮੇਰੀ ਭਰਜਾਈ 2 ਦਿਨ ਹੋ ਗਏ ਆਈ ਬੈਠੀ ਨੂੰ। ਮੈਂ ਕਿਹਾ ਮੇਰੀ ਭਰਜਾਈ ਨੂੰ 2 ਦਿਨ ਹੋ ਗਏ ਆਈ ਬੈਠੀ ਨੂੰ। ਮਿਲਣਾ ਫੇਰ।
ਕੋਈ ਦਿੱਕਤ ਨਹੀਂ, ਕੋਈ ਚੱਕਰ ਨਹੀਂ।
ਸੀਰੀਅਸ ਗੱਲ ਹੋ ਗਈ ਭਾਬੀ ਉੱਠਣ ਲੱਗੀ। ਬਾਈ।
ਭਾਈ, ਰਿਸ਼ਤਾ ਕਰਾਓ ਵੀਰੇ ਨੂੰ।
ਨਾ ਕੁਵਾਰਾ ਇਹ ਆ ਇਹ ਹਾਂਜੀ, ਸਾਡਾ ਭਾਈ ਇੱਕ ਕੁਵਾਰਾ ਬੈਠਾ ਹਜੇ ਤੱਕ, ਇਹਨੂੰ ਰਿਸ਼ਤਾ ਕਰੋ। ਵੀਰਾ ਕਹਿੰਦਾ ਜਿਹੜਾ ਰਿਸ਼ਤਾ ਕਰਾਊਗਾ, ਹੱਥ 'ਚ ਜਿਹੜਾ ਕੜਾ ਹੈ ਉਹਨੂੰ ਪਾਊਂਗਾ।
ਪਾ ਦੇਣਾ, ਪਾ ਦੇਣਾ, ਕੋਈ ਚੱਕਰ।
ਕੁੜੀ ਸੋਹਣੀ ਸੁਨੱਖੀ ਹੋਣੀ ਚਾਹੀਦੀ ਆ।
ਠੀਕ ਹੈ ਨਾ, ਉਹ ਚੱਲੂਗੀ ਨਾ, ਉਹ ਚੱਲੂਗੀ ਨਾ।
ਹਾਂ ਭਾਈ, ਆ ਵੀਡੀਓ 'ਚ ਗੱਲ ਕਹਿਤੀ, ਉਸ ਨੂੰ ਆ ਕੜਾ ਪਊਗਾ।
ਮੈਂ ਪਾਉਂਗਾ। ਸੀਰੀਅਸ ਹੋ ਗਈ ਹਾਂ, ਠੀਕ ਹੈ, ਠੀਕ ਹੈ।
ਦੁੱਧ ਜੇਤੈ ਉੜਵਤ ਤਪਾਤਾ, ਸਗਲ ਮਲੇਛ ਕਰੋ ਰਣ ਘਾਤਾ। ਜੇ ਅਦੋਤਾ ਸਰਨੀ ਪਰੈ, ਤਿਨ ਕੈ ਦੁੜ ਦੁਖਤ ਹੈ ਮਰੈ। ਪੁਰਖ ਜਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇੱਕ ਵਾਰ ਧਿਐ, ਤਾ ਕੇ ਕਾਲ ਨਿਕਟ ਨਹੀਂ ਆਵੈ। ਰੱਛਾ।
ਗਿਆ ਬਾਬਾ ਤਾਂ। ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਦੀਦੀ ਦੀ ਰਸੋਈ ਤੋਂ ਕਰੀ ਆ। ਬਾਹਰ ਤੇ ਦਿਖਾਵਾਂ ਪਹਿਲਾਂ। ਹਾਂ, ਅੱਛਾ, ਸਾਈਡ ਹੋ ਜਾ ਫਿਰ ਜੇ ਨਹੀਂ ਲੈਣੀ।
ਚਲੋ ਚਲੋ, ਮੈਂ
ਰੱਖਣ ਵਾਲੀ ਜਗ੍ਹਾ, ਸਮਾਨ ਰੱਖਣ ਵਾਲੀ ਜਗ੍ਹਾ।
ਹਾਂ, ਆ ਸਜਾਉਣ ਵਾਲੀ ਆ ਸਾਰੀ। ਆ ਮੈਨੂੰ ਬੜਾ ਵਧੀਆ ਡਿਜ਼ਾਈਨ ਜਿਹਾ ਲੱਗਿਆ ਇਹਨਾਂ ਦਾ ਰਸੋਈ ਤੋਂ ਬਾਹਰ ਦੀਦੀ ਉਹਨਾਂ ਦਾ। ਆ ਕਿਚਨ ਹੈ, ਕਿਚਨ 'ਚ ਪੂਰਾ ਹਜੇ ਅੱਜ ਪਾਠ ਹੈ ਨਾ, ਇਸ ਕਰਕੇ ਰੌਲਾ ਪਿਆ ਪਿਆ ਏ। ਬਹੁਤ ਵਧੀਆ ਏ ਸਾਰਾ। ਆ ਬਾਹਰ ਤੋਂ ਇਹਨਾਂ ਦਾ ਬਾਹਰ ਦਾ ਵਿਊ ਦਿਖਦਾ ਏ ਪਿੰਡ। ਯੂ ਵੀ ਮੇਰਾ ਪਰਸ ਚੱਕ ਲੈ। ਇੱਕ ਕਮਰਾ ਇੱਧਰ ਆ। ਆ ਰਿਹਾ ਯੂ ਵੀ ਸਾਈਡ ਹੋਈ। ਹੈ?
ਇਹਦਾ ਕਿਆ ਫੋਟੋ ਮਾਰਦਾ ਬੰਦੇ ਸੋ ਠੀਕ ਬਣ ਗਿਆ ਭੈਣ।
ਬਹੁਤ ਵਧੀਆ ਹੋਇਆ ਸਾਰਾ ਕੁਝ।
ਚੱਲ ਫੋਟੋ ਖਿੱਚ।
ਹਾਂ, ਇੱਧਰ ਬੈਠ ਕੇ ਹੁਣ ਚੱਲੇ ਉੱਧਰ, ਕਮਰਾ ਖਾਲੀ ਹੋ ਗਿਆ ਉੱਧਰ। ਠੀਕ ਹੈ, ਬਾਏ ਬਾਏ। ਕਿਉਂਕਿ ਨਾ ਏਸੀ ਤੋਂ ਬਿਨਾ ਬੈਠਿਆ ਨਹੀਂ ਜਾਂਦਾ ਅੰਦਰ ਬਾਹਰ। ਇੱਧਰ ਵੀ ਕਮਰਾ ਭਰਿਆ ਪਿਆ, ਇੱਧਰ ਵੀ। ਚਲੋ ਚਲੋ।
ਮੇਰਾ ਹੁਣ ਮੰਮੀ ਦਾ ਤਾਂ ਪਤਾ ਨਹੀਂ ਕਿੱਥੇ ਗਿਆ, 3 ਦਿਨ ਹੋ ਗਏ ਲੱਭੇ ਨਹੀਂ, ਫਿਰ ਦੂਆ ਲਿਆਏ ਪਰਸੋਂ, ਉਹੀ ਸਿਮ ਕਢਾਈ। ਫੋਨ ਦਾ ਪਤਾ ਨਹੀਂ ਸੜਕ ਮਾ ਗਏ।
ਫੋਨ ਕਾ ਹੁਣ ਤੱਕ ਨਹੀਂ ਪਤਾ, 6 ਦਿਨ ਹੋ ਗਏ ਲੱਭਦੇ ਨੀ, ਕਿਹੜੇ ਭੋਰੇ ਕੋ ਫੜਦੇ ਨੇ।
ਕਿਸੇ ਨੇ
ਹੁਣ ਤੱਕ ਨਹੀਂ ਮਿਲਿਆ। ਫਿਰ ਇਹ ਫੋਨ ਦਾ ਨੰਬਰ ਆਇਆ।
ਮੇਰਾ ਇਸ ਤੇ ਪਹਿਲਾਂ
ਬੰਦ ਹੈ, ਬੰਦ ਮਿਲੇ ਨਹੀਂ ਰਿਹਾ।
ਹੱਥ ਨਾਲ ਕਰ ਉਰੇ। ਫਿਰ ਨਵਾਂ ਲਿਆ, ਉਹੀ ਨੰਬਰ ਕਢਾਇਆ।
ਫੋਨ ਦਾ
ਫੋਨ ਕਿੱਥੇ ਗਏ ਨੇ?
ਕਹਿੰਦੇ ਬੜਾ ਹੋ ਕੇ ਦੱਸੂਗਾ। ਹਾਂ, ਆ ਦੇ
ਪਾਣੀ।
ਗਗਨੀ ਦੇ ਸੂਟ ਨਾਲ ਦੀ ਆਈਸਕ੍ਰੀਮ ਆ।
ਮੇਰਾ ਨਾ ਬਣਾਇਆ, ਮੈਂ ਤਾਂ ਗੋਡਾ ਬਾਹਰ ਨਿਕਲ।
ਰੱਜੀ ਦੀਦੀ ਕੇ ਜ਼ਰੂਰ ਬਣਾਈ, ਕਹਿੰਦੇ ਇੱਕ ਥਾਲੀ ਚੌਲ ਹੋਈ ਸਾਰੀ ਬੈਠੀ।
ਰੋਟੀ ਕਿਸੇ ਨੇ ਨਹੀਂ ਖਾਈ, ਆਈਸਕ੍ਰੀਮ ਸਾਰੇ ਪਹਿਲਾਂ ਖਾ ਲਏ ਵੀ ਠੀਕ ਹੈ, ਗਰਮੀ ਬਹੁਤ ਆ। ਮੇਰੇ ਵਾਸਤੇ ਨਹੀਂ ਮੰਗਾਈ ਇੱਕ ਪਲੇਟ ਹੈ?
ਆ ਲੋ।
ਆ ਦੇਖ ਲੈ, ਮੈਂ ਵੀਡੀਓ ਬਣਾਉਣੇ ਵਾਲੀ ਆ।
ਵਲੌਗ ਬਣਾ ਆਪਣਾ।
ਸਾਰੇ ਸਾਰੇ ਇਕੱਠੇ ਹੋ ਕੇ ਖਾ ਰਹੇ ਆ, ਕਹਿੰਦੇ ਤੂੰ ਆਪਣਾ ਵਲੌਗ ਬਣਾ। ਉਹ ਦੇਖ ਲੈ।
ਨਾ ਮੈਂ ਖਾ ਲਈ। ਨਾ ਮੈਂ ਖਾ ਲਈ। ਉਹ ਹੱਦ ਹੋ ਗਈ ਤੇਰੇ ਵਾਲੀ।
ਨਹੀਂ ਖਾਣੀ, ਲਿਆ ਦੇ। ਮੇਰੀ ਮੈਂ ਕੱਦੀ ਦੇਖ ਰਹੀ ਆ। ਹਾਂ।
ਮੇਰੇ ਸੂਟ ਕੀ ਮੈਚਿੰਗ।
ਮੇਰੇ ਸੂਟ ਨਾਲ ਦੀ ਆ। ਬਾਅਦ ਚ ਥੱਲੇ ਜਾ ਕੇ ਮੈਂ ਬਟਰ ਸਕੌਚ ਖਾ ਲੂੰਗੀ।
ਮੈਂ ਸੁਣਿਆ ਅੱਜ ਗਗਨੀ ਦੀਦੀ ਗਿੱਧਾ ਪਾਊਗੀ। ਮੈਂ ਸੁਣਿਆ ਅੱਜ ਗਗਨੀ ਦੀਦੀ ਗਿੱਧਾ ਪਾ ਕੇ ਜਾਊਗੀ ਕਹਾ।
ਪਾਵਾਂਗੇ ਹੈਂ ਦੀਦੀ, ਆਪਾਂ ਗਿੱਧਾ ਪਾ ਲਾਂਗੇ।
ਅੱਜ ਮੇਰੇ ਇੰਨਾ ਚਾਅ ਹੈ।
ਇੰਨੇ ਚੰਗੇ ਦਿਨ ਬਤਾਈ ਬਾਤਾਂ ਕਰਦੇ।
ਹੰਮੂ।
ਨਹੀਂ, ਇਹਦੀ ਤਾਂ ਅੱਖਾਂ ਵੀ ਪੀਲੀਆਂ ਹੋਈ ਪਈ, ਮੈਨੂੰ ਹੋਰ ਲੱਗਦਾ ਹੈ। ਹਾਂ, ਬੀਬੀ, ਉਹਨੇ ਟੈਂਕੀ ਵਾਲਾ ਬਾਬਾ ਵੀ ਤਾਂ ਹੱਥ ਵਾਲਾ ਕਰਾ।
ਉਹ ਤਾਂ ਫਿਰ ਦੋ ਤਿੰਨ ਕਰਾਉਣੇ
ਪਰ 2-3 ਦਿਨ ਬੁਲਾਊਗਾ।
ਠੀਕ ਹੈ, ਫੇਰ ਮੈਂ ਕਹਿੰਦਾ ਸਿੰਪਲ ਟਰੇ ਨਹੀਂ ਹੈਗੀ।
ਠੰਡੇ ਦਾ ਪਾ ਲਿਆ ਹੋਇਆ ਹਾਂਜੀ ਹਾਂਜੀ।
ਆ ਟਰੇ ਲਈ ਹੈ, ਕਹਿੰਦੇ ਮੈਂ ਬੋਲ ਵੀ ਮੈਨੂੰ ਸੋਹਣੀ ਲੱਗੀ। ਮੈਂ ਹੀ ਜਿਹੀ ਲੈਂਦੀ ਹੁੰਦੀ ਆ, ਮੈਂ ਤਾਂ ਕਰਕੇ ਦੀਦੀ ਨੂੰ ਲਿਆਈ। ਆ ਉਹਦੇ ਉੱਪਰ ਆ ਕਿਹਦਾ ਇਹ? ਇਹ ਹੈਗਾ ਸਲੀਮ ਪਰ ਖੁਦ ਪਿੱਛੇ ਤੇ ਫਟਿਆ ਹੋਇਆ। ਬਾਬਾ ਜੀ, ਤੁਹਾਡਾ ਟਾਈਮ ਘਟਾਤਾ, ਦੇਖ ਲਓ, ਫੜ ਫੜ ਕੇ ਦੇਖਣਾ। ਹਾਂ, ਬਾਬਾ ਜੀ ਦੀ ਫੋਟੋ ਬਹੁਤ ਸੋਹਣੀ ਆ। ਬਹੁਤ ਸੋਹਣੀ ਆ।
ਤੁਸੀਂ ਫੋਟੋ ਆਪਣੇ ਆਪ ਲਾਈਨ ਦੇ ਕੱਪੜਾ ਕੁਪੜਾ ਮਾਰ ਤੇਰੀ।
ਸੁੱਖੀ ਭੈਣ ਨੇ ਦਿੱਤਾ ਇਹ। ਮੈਂ ਕਹਿੰਦੀ
ਆ ਸੁੱਖੀ ਦੀਦੀ ਦਾ।
ਜੱਸੀ ਮਾਸੀ ਜੀ ਤੁਹਾਨੂੰ ਬਾਹਰ ਬੁਲਾਉਂਦੇ।
ਬਸ ਦੋ ਕੋਲ ਰਹਿ ਗਏ, ਇੱਕ ਰਹਿ ਗਿਆ।
ਦੀਦੀ ਕੋਈ ਜਾ ਰਹੇ ਨੇ ਉਹ।
ਮਸ਼ਹੂਰੀ ਦੇ ਜਾਣੀ।
ਮੈਂ ਪਹਿਲੇ ਕਹਿ ਰਿਹਾ ਬੌਸ।
ਆ ਦੇਖੋ ਕਿੰਨਾ ਸੋਹਣਾ।
ਸਾਰੇ ਜੀ ਬਣਾ ਕੇ ਇੱਕ ਵਾਰੀ ਵਲੌਗ।
ਲੋਕਾਂ ਟਾਈਮ ਲਈ
ਸਾਰੇ ਮੈਨੂੰ ਘੁਮਾ ਕੇ ਕੈਮਰਾ।
ਬੈਠੇ ਬੈਠੇ। ਆਹੇ
ਆ ਲਓ, ਪਿੱਛੇ ਰੱਖ।
ਅੱਜ ਹੀ ਸੋ ਭੈਣ ਦਾ ਏ।
ਪਹਿਲਾਂ ਪਹਿਲਾਂ ਬੁੱਕੇ ਰੁਕ ਕੇ ਇੱਕ ਫੋਟੋ। ਹਾਂਜੀ।
ਸਿੱਧੀ ਰੱਖ, ਸਿੱਧੀ।
ਲੱਗ ਲੱਗ ਦਿਖਾ ਜੂ ਲੱਗਾ ਮੈਂ ਪਹੁੰਚ
ਪਲੱਗ ਤੇ।
ਲੱਗ ਤਾਂ ਹੀ ਦਵਾਈ ਦੇਣਾ।
ਇਹ ਲਾਈਟਾਂ ਵਾਲੀ ਆ।
ਜੱਸੀ ਨੂੰ ਭਰੋਸਾ ਨਹੀਂ ਹੈਗਾ, ਖਾਣੀ ਬਲਦੀ ਨਹੀਂ ਹੈਗੀ।
ਨਹੀਂ।
ਚਲੋ।
ਚਲੋ, ਕੱਢ ਦੋ ਭਾਈ।
ਨਿਮਰਤ ਕੀ ਕਰ ਰਹੀ ਹੈ?
ਬਲੌਗ ਬਣਾ ਰਹੀ।
ਸਾਰਿਆਂ ਨੇ ਕੱਲੇ ਕੱਲੇ ਨੇ ਖੁੱਲਣੇ ਤੇ।
ਇਹ ਬੈਦਵਾਨ ਬਲੌਗ ਹੈ, ਸਾਰਿਆਂ ਨੇ ਬਲੌਗ।
ਬਸ ਜਾ ਹੁਣ।
ਨੱਠ ਜਾ ਹੁਣ।
ਹੋਰ ਤਾਂ ਨਹੀਂ ਰਿਹਾ, ਹੋਰ ਤਾਂ ਨਹੀਂ ਰਿਹਾ।
ਆ ਜਾਓ, ਬਹਿ ਜਾਓ।
ਗਿਫਟ ਖੋਲਣ ਵਾਲੇ ਦੇਖੋ ਕਿੰਨੇ ਤੇ। ਐਨੇ ਜਣਿਆਂ ਨੇ ਗਿਫਟ ਖੋਲੇ ਆ।
ਰੋਟੀ ਖਾਓ, ਚਲੋ।
ਠੀਕ ਹੈ, ਚਲੋ ਚਲੋ। ਆ ਵੀ ਬਣਾ ਰਹੀ ਤੀ, ਸਿੱਖ ਗਈ ਬੰਦੇ ਦੇਖ ਕੇ ਵੀ।
ਪਾ ਲੈ ਜੱਸੀ, ਸਮਾ ਪਾ ਲੈ।
ਹਾਂ, ਲਿਫਾਫੇ 'ਚ ਪਾ ਦੇ ਸਾਰੇ।
ਬਾਬੇ ਦੀ ਫੋਟੋ ਉੱਧਰ ਰੱਖ ਦੇ।
ਹਾਂ। ਅੱਛਾ, ਠੀਕ।
ਪੂਰੀ ਬੈਠਿਆ ਹੋਇਆ, ਰੋਟੀ ਖਾਇਆ ਹੋਇਆ।
ਲਿਆਉਣੇ ਪੂਰੀ।
ਤੁਸੀਂ ਉੱਪਰ ਚੜ ਗਈਆਂ, ਮੈਂ ਥੱਲੇ ਆ, ਮੈਨੂੰ ਤਾਂ ਦਿਖਾ ਲਿਆ।
ਰੋਟੀ ਖਾ ਲੈ, ਰੁਕ ਨਹੀਂ, ਆ ਜਾ।
ਹਾਂ।
ਉੱਪਰ ਦੇਖ ਕੇ ਆਈ ਸਾਰਾ।
ਅੱਛਾ।
ਹੋਰ ਕੀ।
ਹੁਣ ਰੋਟੀ ਖਾਣ ਚੱਲੀਏ, ਚਲੋ।
ਰੋਟੀ ਖਾਣੀ ਆ।
ਬਸ ਜ਼ਿਆਦਾ ਹੋ ਗਏ, ਜ਼ਿਆਦਾ ਹੋ ਗਏ। ਦੀਦੀ, ਆ ਥੋੜੇ ਜਿਹੇ ਵਿੱਚ ਨੂੰ ਗੇਰ ਦੋ, ਵਿੱਚ ਨੂੰ ਗੇਰ ਦੋ, ਥੋੜੇ ਜਿਹੇ ਜ਼ਿਆਦਾ ਹੋ ਗਏ। ਹਾਂ ਹਾਂ, ਗੇਰ ਦੋ ਥੋੜੇ ਵਿੱਚ ਨੂੰ, ਥੋੜੇ ਜਿਹੇ ਹੋਰ ਗੇਰ ਦੋ ਬਸ।
ਅੱਛਾ, ਹਾਂ ਹਨਾ, ਬੂੰਦੀ ਨੂੰ ਪਾ ਲੈ।
ਦਾਲੇ ਪਾ ਦੋ ਬਸ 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 ਬਸ।
ਪਵਾ ਲੈ ਬੂੰਦੀ।
ਪਾਈ ਸਾਈਡ ਤੇ ਪਾ ਦੋ। ਹਾਂ, ਇੱਧਰ ਪਾ ਦੋ ਬਸ ਬਸ।
ਚੱਲੇ ਹੁਣ ਗਿੱਧਾ ਪਾਉਣ ਸਾਰੇ।
ਇਹ ਸੱਪ ਵਾਲੀ ਖੇਲਣਾ।
ਆ ਜਾਓ।
ਮੈਂ ਤਾਂ ਖੇਲਣ, ਮੈਂ ਤਾਂ ਕੁਛ ਨਹੀਂ ਕਹਿੰਦਾ, ਮੈਂ ਤਾਂ ਧਾਰਾਂ ਕੱਢਣੀਆਂ। ਇਹ ਸੱਪ ਵਾਲੀ ਖੇਲਣਾ।
ਜਾ ਨੱਚ ਲੈ।
ਚਲੋ ਗਿੱਧਾ ਪਾਈਏ, ਚਲੋ ਚਲੋ।
ਏਸੀ ਮੈਂ ਨੱਚ ਲੈਣ ਤੇ ਠੰਡਾ ਪਿਆ।
ਜੁੱਡੀ ਲੱਤ ਟੁੱਟ ਗਈ। ਦੀਦੀ ਤਾਂ ਬਹੁਤ ਨੱਚਦੀ ਆ। ਦੋ ਦੋ ਦੀਦੀ ਸ਼ਗਨ ਦੀਦੀ।
ਮੈਂ ਤਾਂ ਦੇ
ਤੁਸੀਂ ਦੇਤਾ? ਅੱਛਾ, ਹੁਣ ਦੀਦੀ ਅੰਦਰ ਨੂੰ ਪਿੱਛੇ ਨੂੰ ਵੜ ਕੇ ਦੇ ਰਹੀ ਹੈ ਸ਼ਗਨ। ਹੁਣ ਗਿੱਧਾ ਪਾਉਣ ਦੀ ਤਿਆਰੀ ਹੋ ਰਹੀ ਆ, ਸਾਰੇ ਆ ਗਏ ਵੀ ਗਿੱਧਾ ਪਾ ਕੇ ਸ਼ਗਨ ਕਰਕੇ ਫਿਰ ਘਰ ਨੂੰ ਜਾਵਾਂਗੇ।
ਉਹ ਤਾਂ ਭਾਈ ਵਿੱਚ
ਜਿੰਨੇ ਅੱਜ ਜਿੱਦੇ ਮਿਲਦੇ ਆ, ਰੱਖੀ ਚੱਲ ਝੋਲਾ, ਆ ਝੋਲਾ ਭਰੀ ਚੱਲ।
ਝੋਲਾ ਭਰ ਲੈ। ਕਿਸੇ ਨੂੰ ਨਚਾ ਲੈ ਪਹਿਲਾਂ।
ਬੋਲੀ ਤੁਸੀਂ ਪਾਓ, ਆਇਆ।
ਵਧਾਈਆਂ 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 ਕਰ ਦੋ।
ਚਲੋ ਦੀਦੀ ਉਹਨੇ ਤਾਂ ਚੱਲੀਆਂ, ਬਸ ਅਸੀਂ ਵੀ ਥੋੜੀ ਦੇਰ ਤੱਕ ਚੱਲੇ।
ਜੱਸੀ, ਉਹ ਢੱਕ ਦੇ ਦਾਲ।
ਦਾਲ ਢੱਕ ਦੇ।
ਚੱਲੇ।
ਆਇਓ ਮਿਲ ਜਿਓ ਹੈ ਬੀਬੀ ਬੁਲਾ ਰਹੀ। ਅੱਛਾ।
ਜਾਓ।
ਅੱਛਾ।
ਜਾਂਦੇ ਜਾਂਦੇ ਪਹੁੰਚ ਗਏ ਆਪਦੇ ਘਰ, ਆ ਗਿਆ ਜੀ ਘਰ ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ। ਕੱਲ ਬਹੁਤਾਂ ਦੇ ਕਮੈਂਟ ਆਏ ਮੈਨੂੰ, ਕਹਿੰਦੇ ਦੀਦੀ ਦਸਵੀਂ ਹੈ। ਮੈਂ ਕਿਹਾ ਬੀਬੀ ਨੂੰ ਮਿਲਿਓ, ਹਰ ਦਸਵੀਂ ਨੂੰ ਮਿਲੂਗੀ, ਕਿਉਂਕਿ ਹਰ ਦਸਵੀਂ ਨੂੰ ਮੈਂ ਸੁਹਾਣੇ ਨਹੀਂ ਨਾ ਆ ਸਕਦੀ ਹਨਾ, ਦੂਰ ਆ ਬੀਬੀ, ਪਰ ਹਰ ਦਸਵੀਂ ਨੂੰ ਤੁਹਾਨੂੰ ਮਿਲੂਗੀ। ਬੀਬੀ ਨੂੰ ਮਿਲਿਆ ਕਰੋ, ਆ ਬੈਠੀ ਆ ਬੀਬੀ, ਪਛਾਣ ਲਓ ਬਈ ਚੰਗੀ ਤਰ੍ਹਾਂ। ਜੇ ਮਤਲਬ ਗੁਰਦੁਆਰੇ 'ਚ ਨਹੀਂ ਮਿਲੂਗੀ ਬੀਬੀ ਤਾਂ ਆਹ ਗੁਰਦੁਆਰੇ ਦੇ ਸਾਹਮਣੇ ਇੱਧਰ ਆ ਦੇਖੋ, ਬੀਬੀ ਉਰੇ ਪਾਰਕ 'ਚ ਬੈਠੀ ਮਿਲੂਗੀ।
ਹਾਂ, ਬੀਬੀ ਪਾਰਕ 'ਚ ਬੈਠੀ ਰਹਿੰਦੀ ਆ। ਲਓ ਜੀ, ਆਪਾਂ ਆ ਗਏ ਸੀਗੇ ਘਰ ਤੇ ਮੇਰੀ ਜਿਹੜੀ ਆਹ ਗੁੱਤ ਕਰਕੇ ਸੀ, ਹਾਲ ਦੇਖੋ ਇਹਦਾ ਕਿਆ ਹੋ ਗਿਆ ਜੀ, ਸਤਿਆਨਾਸ਼। ਤੇ ਮੇਰੀ ਨਾ ਜਿਹੜੀ ਇੱਕ ਭੂਆ ਦੀ ਕੁੜੀ ਤੁਸੀਂ ਦੇਖੀ ਸੀਗੀ, ਉਹ ਕਹਿੰਦੀ ਮੈਂ ਨਾ ਗਗਨੀ ਤੇਰੀ ਨਾ ਸਵੇਰੇ ਜਦ ਫੋਟੋ ਦੇਖੀ, ਮੈਨੂੰ ਪਤਾ ਲੱਗ ਗਿਆ ਤਾਂ ਵੀ ਉਸ ਟਾਈਮ ਗਗਨੀ ਤੁਰ ਪਈ, ਕਿਉਂਕਿ ਦੂਰ ਦਾ ਸਫ਼ਰ ਤਾਂ ਹਨਾ। ਵੀ ਮੈਂ ਆਹ ਗੁੱਤ ਨਾ ਬਹੁਤ ਟਰਾਈ ਕਰੀ, ਕਹਿੰਦੀ ਮੇਰੇ ਤੋਂ ਬਣੀ ਨਹੀਂ ਹੈਗੀ। ਮੈਂ ਨਾ ਇਹ ਗੁੱਤ ਰਾਵੀ ਤੋਂ ਬਣਵਾ ਕੇ ਲੈ ਕੇ ਗਈ ਸੀਗੀ। ਮੈਂ ਮਤਲਬ ਮੈਂ ਆਹ ਗੁੱਤ ਜੀ ਕਰਨ ਦੀ ਬਹੁਤ ਚਾਹਨਾ ਤੀ ਵੀ ਮੈਂ ਆਹ ਬਣਾ ਕੇ ਲੈ ਕੇ, ਆਹ ਡਿਜ਼ਾਈਨ ਜਾਂ ਕਰਵਾ ਕੇ ਲੈ ਕੇ ਜਾਣਾ, ਹੇਅਰ ਸਟਾਈਲ ਜਾਂ। ਫਿਰ ਮੈਂ ਰਾਵੀ ਕੋਲ ਸਵੇਰੇ, ਮੈਂ ਰਾਵੀ ਨੂੰ ਕੱਲ ਕਹਿਤਾ ਸੀਗਾ ਵੀ ਇੰਨੇ ਵਜੇ ਮੈਂ ਆਉਂਗੀ ਤਾਂ ਮੇਰੀ ਇਹ ਗੁੱਤ ਬਣਾ ਦੀ। ਤਾਂ ਮੈਂ ਰਾਵੀ ਤੋਂ ਫਿਰ ਬਣਵਾ ਕੇ ਲੈ ਕੇ ਗਈ। ਫਿਰ ਮੈਂ ਕਿਉਂਕਿ ਮੈਂ ਉਹਨੂੰ ਇੰਸਟਾਗ੍ਰਾਮ ਤੋਂ ਕੱਢ ਕੇ ਵੀਡੀਓ ਦਿਖਾਤੀ ਤੀ ਵੀ ਆਹ ਵਾਲੀ ਗੁੱਤ ਕਰਨੀ ਆ, ਫਿਰ ਰਾਵੀ ਨੇ ਬਹੁਤ ਸੋਹਣੀ ਕਰਤੀ। ਜੀ ਹੁਣ ਨਾ ਆਪਾਂ ਇੱਥੇ ਹੀ ਵੀਡੀਓ the and ਕਰਦੇ ਆ ਤੇ ਮੈਂ ਹੁਣ ਨਾ ਇਹਦੀ ਗੁੱਤ ਕਰਦੀ ਆ। ਵਾਲ ਸਾਰੇ ਖਿੰਡ ਗਏ, ਨਹੀਂ ਤਾਂ ਰਾਤ ਨੂੰ ਸਾਰੇ ਉਲਝ ਜਾਣੇ ਆ, ਕਿਉਂਕਿ ਮੈਂ ਕੱਲ ਦੀ ਸਿਰ ਨਹਾਈ ਹੋਈ ਆ। ਫਿਰ ਤੇਲ ਲਾਏ ਬਿਨਾਂ ਹਨਾ ਸੈੱਟ ਜੇ ਨਹੀਂ ਰਹਿੰਦੇ, ਪਰ ਮੈਂ ਹੁਣ ਸਿਰ ਉਹ ਕਰ ਲੂੰਗੀ, ਗੁੱਤ ਕਰ ਲੂੰਗੀ, ਇਕੱਠੇ ਕਰ ਲੂੰਗੀ ਵਾਲਾਂ ਨੂੰ। ਤੇ ਅੱਜ ਦਾ ਜਿਹੜਾ ਫੰਕਸ਼ਨ ਸੀਗਾ ਇੰਨਾ ਜ਼ਿਆਦਾ ਵਧੀਆ ਮਨਾਇਆ ਗਿਆ, ਬਹੁਤ ਜ਼ਿਆਦਾ ਵਧੀਆ ਮਨਾਇਆ ਗਿਆ। ਖੂਬ ਰੌਣਕ ਲੱਗ ਰਹੀ ਸੀ, ਜੀ ਵੀ ਖੂਬ ਸਾਡਾ ਲੱਗਿਆ, ਯਾਨੀ ਕਿ ਬਹੁਤ ਰੌਣਕਾਂ ਦੀਆਂ। ਸ਼ਾਮ ਨੂੰ ਗਿੱਧਾ ਜਿਹਾ ਪਾਇਆ, ਪਰ ਗਿੱਧਾ ਥੋੜਾ ਪਾਇਆ, ਫਿਰ ਵੀਡੀਓ ਵੀ ਨਹੀਂ ਇੰਨੀ ਬਣਾਈ ਹੈਗੀ, ਘੱਟੇ ਬਣੀ, ਕਿਉਂਕਿ ਹਰ ਕੋਈ ਵੀਡੀਓ ਤੇ ਸੰਗ ਰਿਹਾ, ਤਾਂ ਫਿਰ ਮੈਂ ਵੀਡੀਓ ਬੰਦ ਕਰਨੀ ਪਈ। ਤਾਂ ਕਰਕੇ ਮੈਂ ਕਿਹਾ ਚੱਲ ਜਿਹਨੇ ਹੁਣ ਪਾਓ ਖੁੱਲ ਕੇ, ਤੇ ਪਰ ਘੱਟ ਹੀ ਪਾਇਆ, ਸਭ ਨੇ ਦੂਰ ਦੂਰ ਜਾਣਾ ਸੀਗਾ ਹਨਾ, ਫਿਰ ਤਾਂ ਕਰਕੇ ਸਾਰੇ ਟਾਈਮ ਸਿਰ ਘਰ ਨੂੰ ਆਪਣੇ ਤੁਰ ਪਏ। ਤੇ ਆਂਦਿਆਂ ਨੂੰ ਸਾਨੂੰ ਦੀਦੀ ਨੇ ਬਹੁਤ ਵਧੀਆ ਕਰਿਆ, ਸਾਡੇ ਸਾਨੂੰ ਸ਼ਗਨ ਦਿਆ ਹਨਾ, ਜਿੰਨਾ ਜਿੰਨਾ ਆਪਾਂ ਹਨਾ ਵਧੀਆ ਸ਼ਗਨ ਦਿਆ, ਆਂਦਿਆਂ ਨੂੰ ਡੱਬੇ ਦੇ। ਤੇ ਬਾਕੀ ਖਾਣ ਨੂੰ, ਅਮਨ ਦਾ ਫੋਨ ਆ ਰਿਹਾ, ਖਾਣ ਨੂੰ ਪਕੌੜੇ ਵਗੈਰਾ, ਦਾਲਾਂ ਹਨਾ, ਸਭ ਕੁਝ ਦੀਦੀ ਨੇ ਪਾ ਕੇ ਦਿਆ ਹਨਾ। ਤੇ ਵੀ ਚਲੋ ਕੋਈ ਨਾ, ਵੀ ਉਰੇ ਵੀ ਵਾਧੂ ਹੈ ਹਨਾ ਸਾਰਾ ਕੁਝ, ਵੀ ਲੈ ਕੇ ਜਾਓ, ਦੋ ਦੋ ਡੱਬੇ ਦਿੱਤੇ, ਚਲੋ ਬਹੁਤ ਵਧੀਆ ਕੀਤਾ। ਤੇ ਅੱਜ ਦੇ ਵਲੌਗ ਇੱਥੇ ਹੀ ਆਪਾਂ ਐਂਡ ਕਰਦੇ ਹਾਂ। ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸੋਹਣੀਆਂ ਸੋਹਣੀਆਂ ਵੀਡੀਓਜ਼ ਤੁਹਾਨੂੰ ਅੱਗੇ ਅੱਗੇ ਆਉਂਦੀਆਂ ਰਹਿਣਗੀਆਂ। ਹੁਣ ਮਿਲਾਂਗੇ ਅਗਲੇ ਵਲੌਗ।